ਲਓ ਜੀ ਵੀਰੋ, ਸਾਰੇ ਜਾਣੇ ਬਾਈ ਲਵਪ੍ਰੀਤ ਨੂੰ ਵਧਾਈਆਂ ਦੇ ਦਿਓ। ਵਧਾਈਆਂ ਦੇਣ ਦਾ ਕਾਰਨ ਕੀ ਹੈ ਵੀ ਆਹ ਜਿਹੜਾ ਬਵੰਜਾ ਦਸ ਗੇਅਰ ਪ੍ਰੋ ਹੈਗਾ, ਇਹ ਬਾਈ ਨੂੰ ਆਪਾਂ ਕਹਿ ਦਈਏ ਵੀ ਸੁਪਰ ਸੀਡਰ ਦੇ ਨਾਲ ਗਿਫਟ ਮਿਲਿਆਗਾ। ਗਿਫਟ ਕੀਤਾ ਇਹ Jagatjit ਗਰੁੱਪ ਚੀਮਾ ਮੰਡੀ ਵਾਲਿਆਂ ਵੱਲੋਂ। ਤੇ ਬਾਈ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਆਪਾਂ ਕਹਿ ਦਈਏ ਵੀ ਤੁਹਾਡੀ ਕਿਸਮਤ ਨੇ ਇਹ ਚੀਜ਼ ਖਿੱਚ ਕੇ ਲਿਆਂਦੀ ਹੈ ਘਰੇ ਤੁਹਾਡੇ ਭਾਗਾਂ ਨੇ, ਹਨਾ।
ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਤੇ ਕਿਵੇਂ ਫੀਲ ਹੋ ਰਿਹਾ ਬਾਈ ਅੱਜ?
ਬਹੁਤ ਜ਼ਿਆਦਾ ਖੁਸ਼ੀ, ਬਹੁਤ ਖੁਸ਼ੀ।
ਬਹੁਤ ਖੁਸ਼ੀ ਹੋ ਰਹੀ ਹੈ। ਪਹਿਲਾਂ ਕਿਹੜਾ tractor ਸੀ ਬਾਈ ਕੋਲੇ?
ਪਹਿਲਾਂ ਮੇਰੇ ਕੋਲ ਸੀਗਾ ਅੱਠ ਸੌ ਪਚਵੰਜਾ swaraj three speed,
three speed, ਮਤਲਬ ਉਹ ਵੀ ਨਵਾਂ ਹੀ ਲਿਆ ਸੀ ਜਾਂ?
ਉਹ ਵੀ ਨਵਾਂ ਹੀ ਹੈ ਜੀ, ਦੋ ਹਜ਼ਾਰ ਬਾਈ ਮਾਡਲ।
ਠੀਕ ਹੈ। ਤੇ ਉਦੋਂ ਮਤਲਬ ਜਦੋਂ ਉਹ tractor ਲਿਆ ਸੀ, ਕਦੇ ਸੋਚਿਆ ਸੀਗਾ ਵੀ ਇੱਕ tractor ਉਹ ਹੋਰ ਖਿੱਚ ਲਿਆਊਗਾ?
ਨਹੀਂ ਜੀ, ਉਹ ਸੋਚਿਆ ਨਹੀਂ ਕਦੇ।
ਹੂੰ। ਤੇ ਕਿੰਨਾ ਟਾਈਮ ਹੋ ਗਿਆ ਬਾਈ ਸੁਪਰ ਸੀਡਰ ਲਏ ਨੂੰ?
ਮੈਂ ਪਿਛਲੇ ਸਾਲ ਹੀ ਖਰੀਦਿਆ ਸੀਗਾ।
ਪਿਛਲੇ ਸਾਲ ਲਿਆ ਸੀਗਾ।
ਹਾਂਜੀ,
ਤੇ ਕਿੰਨੇ ਫੁੱਟਾਂ ਸੁਪਰ ਸੀਡਰ ਲਿਆ ਸੀ ਬਾਈ?
ਸੱਤ ਫੁੱਟਾ ਲਿਆ ਸੀਗਾ ਜੀ।
ਅੱਠ ਸੌ ਪਚਵੰਜਾ ਵਾਸਤੇ। ਤੇ ਕਿਵੇਂ ਚੱਲਿਆ ਬਾਈ ਉਹਦੇ ਤੇ ਉਹ?
ਹਾਂਜੀ, ਪੂਰਾ ਇੱਕ ਨੰਬਰ ਜੀ, ਕੋਈ ਦਿੱਕਤ ਨਾ ਕੋਈ ਪਰੇਸ਼ਾਨੀ।
ਕੋਈ ਦਿੱਕਤ ਪਰੇਸ਼ਾਨੀ ਕਿਸੇ ਚੀਜ਼ ਦੀ? ਠੀਕ ਹੈ। ਉਦੋਂ ਪਤਾ ਸੀ ਬਾਈ ਸਕੀਮ ਦਾ ਜਦੋਂ ਸੁਪਰ ਸੀਡਰ ਲਿਆ ਸੀਗਾ?
ਨਹੀਂ ਜੀ, ਉਦੋਂ ਉਦੋਂ ਆਪਾਂ ਨੂੰ ਕੂਪਨ ਦਿੱਤਾ ਸੀ ਉਹਨਾਂ ਨੇ ਜੀ।
ਠੀਕ ਹੈ। ਕਦੇ ਲੱਗਦਾ ਸੀਗਾ ਵੀ ਸੁਪਰ ਸੀਡਰ ਦੇ ਨਾਲ ਆਹ ਚੀਜ਼ ਆ ਸਕਦੀ ਹੈ ਆਪਣੇ ਕਰਮਾਂ 'ਚ?
ਨਹੀਂ, ਇਹ ਮਹਾਰਾਜ ਦੀ ਦੇਣ ਆ ਜੀ, ਆਪਾਂ ਕੀ ਕਹਿ ਸਕਦੇ ਹਾਂ।
ਹੂੰ, ਠੀਕ ਹੈ। ਮਤਲਬ ਉਮੀਦ ਹੈਗੀ ਸੀ?
ਉਮੀਦ ਹੈ ਨਹੀਂ ਸੀਗੀ ਜੀ।
ਹੈ ਨਹੀਂ ਸੀ?
ਹਾਂਜੀ
ਕਿਉਂਕਿ ਕਈ ਵਾਰੀ ਬੰਦੇ ਨੂੰ ਐਂ ਲੱਗਦਾ ਹੁੰਦਾ ਯਾਰ ਵੀ ਆਪਾਂ ਨੂੰ ਕਦੇ ਅੱਜ ਤੱਕ ਕੁਛ ਨਿਕਲਿਆ ਤਾਂ ਹੈ ਨਹੀਂ, ਹਨਾ, ਵੀ ਕਿੱਥੇ ਇਹ ਚੀਜ਼ਾਂ।
ਹਾਂਜੀ ਹਾਂਜੀ। ਸਾਨੂੰ ਸਾਡੀ ਤੀਜੀ ਪੀੜ੍ਹੀ ਹੋ ਗਈ ਜੀ, ਸਾਨੂੰ ਕਦੇ ਸਾਈਕਲ ਵੀ ਨਹੀਂ ਨਿਕਲਿਆ ਸੀਗਾ।
ਠੀਕ ਹੈ। ਪਰ ਅੱਜ ਪਰਮਾਤਮਾ ਨੇ John Deere ਦਿੱਤਾ, ਹਨਾ।
ਹਾਂਜੀ ਹਾਂਜੀ।
ਘਰੇ ਘਰੇ ਕੀ ਮਾਹੌਲ ਬਣਿਆ ਜਦੋਂ ਪਤਾ ਲੱਗਿਆ?
ਸਾਰੇ ਬਹੁਤ ਖੁਸ਼ੀ ਦਾ ਮਾਹੌਲ ਹੈ ਜੀ।
ਉਦੋਂ ਜਿੱਦਾਂ ਉੱਥੇ ਆਪਣਾ ਡੇਹਲੋਂ ਜਿੱਥੇ ਇਹ ਆਪਾਂ ਕਹਿ ਦਈਏ ਵੀ ਚੱਕੀਆਂ ਸੀਗੀਆਂ ਪਰਚੀਆਂ, ਉਦੋਂ ਜਿੱਦਾਂ ਕਾਲ ਗਈ ਆ, ਉੱਥੇ ਹੈਗੇ ਸੀ ਤੁਸੀਂ ਜਾਂ ਘਰੇ ਸੀ?
ਹਾਂਜੀ। ਨਹੀਂ, ਫਾਦਰ ਸਾਹਿਬ ਸੀਗੇ ਜੀ ਮੇਰੇ।
ਹੈਗੇ ਸੀ ਉੱਥੇ?
ਹਾਂਜੀ, ਫਾਦਰ ਸਾਹਿਬ ਸੀ।
ਤੇ ਫਿਰ ਜਦੋਂ ਤੁਹਾਨੂੰ ਘਰੇ ਪਤਾ ਲੱਗਿਆ, ਕਾਲ ਕੀਤੀ ਬਾਪੂ ਨੇ?
ਸਾਨੂੰ ਯਕੀਨ ਨਹੀਂ ਹੋਇਆ ਜੀ ਪਹਿਲਾਂ ਤਾਂ।
ਅੱਛਾ, ਫਿਰ ਤੁਸੀਂ ਲਾਈਵ ਲੂਵ ਦੇਖਿਆ?
ਲਾਈਵ ਦੇਖਿਆ ਕੁਛ, ਸਾਨੂੰ ਡੀਲਰਾਂ ਦਾ ਡੀਲਰ ਦਾ ਫੋਨ ਆ ਗਿਆ ਸੀਗਾ ਜੀ।
ਫੋਨ ਆ ਗਿਆ ਸੀਗਾ। ਠੀਕ ਹੈ। ਤੇ ਅੱਜ ਫਿਰ ਲੈ ਕੇ ਚੱਲੇ? ਕਿਹੜਾ ਪਿੰਡ ਕਿਹੜਾ ਬਾਈ ਦਾ?
ਹਾਂਜੀ, ਅੱਜ ਲੈ ਕੇ। ਪਿੰਡ ਸ਼ੇਰਪੁਰ ਕਲਾਂ ਜੀ।
ਸ਼ੇਰਪੁਰ ਕਲਾਂ, ਮਤਲਬ ਬਰਨਾਲੇ ਨੇੜੇ, ਜਗਰਾਵਾਂ ਨੇੜੇ।
ਹਾਂ, ਨਹੀਂ, ਜਗਰਾਵਾਂ ਨੇੜੇ।
ਠੀਕ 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 ਹੈ। ਤੇ ਲਓ ਜੀ ਵੀਰੋ, ਇਹ ਤੁਹਾਨੂੰ tractor ਦਿਖਾ ਦਿੰਦੇ ਆ। ਤੇ ਇੱਕ ਬਾਈ ਨੇਗੇ ਜਿਹੜੇ ਉਹਨਾਂ ਨੂੰ ਇਹ ਥਾਰ ਨਿਕਲੀ ਹੈਗੀ।